ਇੱਕ ਵਾਰ ਫਿਰ ਤੋਂ ਪੁਲਿਸ ਦੀ ਗੁੰਡਾਗਰਦੀ ਵੇਖਣ ਨੂੰ ਮਿਲ ਰਹੀ ਹੈ। ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਇੱਕ ਨੌਜਵਾਨ ਨੂੰ ਇੱਕ ਪੁਲਿਸ ਅਫਸਰ ਕਿੰਨਾ ਬੇਰਹਿਮੀ ਨਾਲ ਕੁੱਟਦਾ ਹੋਇਆ ਨਜ਼ਰ ਆ ਰਿਹਾ ਹੈ। ਇਹ ਵੀਡੀਓ ਕਿਸੇ ਵਿਦੇਸ਼ ਦੀ ਨਹੀਂ, ਕੋਈ ਪਾਕਿਸਤਾਨ ਤੋਂ ਨਹੀਂ ਆਈ, ਇਹ ਸਿਰਫ ਬਟਾਲਾ ਸ਼ਹਿਰ ਦੀ ਇੱਕ ਵੀਡੀਓ ਨਜ਼ਰ ਆ ਵੀਡੀਓ ਹੈ, ਜੋ ਕਿ ਜਿੱਥੇ ਤੁਸੀਂ ਦੇਖ ਸਕਦੇ ਹੋ ਇੱਕ ਪੁਲਿਸ ਅਫਸਰ ਦੇ ਵੱਲੋਂ ਇੱਕ ਨੌਜਵਾਨ ਨੂੰ ਕਿੰਨਾ ਬੇਰਹਿਮੀ ਨਾਲ ਕੁੱਟਿਆ ਜਾ ਰਿਹਾ ਹੈ। ਇਹ ਨੌਜਵਾਨ ਕੋਈ ਆਮ ਨੌਜਵਾਨ ਨਹੀਂ, ਇੱਕ ਸੀਨੀਅਰ ਪੱਤਰਕਾਰ ਹੈ ਜਿਸ ਦੀ ਵੀਡੀਓ ਸਾਹਮਣੇ ਆ ਰਹੀ ਹੈ। ਇੱਕ ਨੌਜਵਾਨ ਜੋ ਕਿ ਆਮ ਨੌਜਵਾਨ ਨਹੀਂ ਹੈ, ਇੱਕ ਸੀਨੀਅਰ ਪੱਤਰਕਾਰ ਹੈ। ਇੱਕ ਚੰਗੇ ਇਨਸਾਨ ਨਾਲ ਪੁਲਿਸ ਇਹ ਹਰਕਤ ਕਰਦੀ ਹੋਈ ਨਜ਼ਰ ਆ ਰਹੀ ਹੈ ਤੇ ਇੱਕ ਆਮ ਇਨਸਾਨ ਦਾ ਪੁਲਿਸ ਵੱਲੋਂ ਕੀ ਰਵੱਈਆ ਹੋ ਸਕਦਾ ਹੈ, ਤੁਸੀਂ ਸਾਰੇ ਦੇਖ ਸਕਦੇ ਹੋ। ਇਸ ਤਰ੍ਹਾਂ ਦੇ ਪੁਲਿਸ ਅਫਸਰ ਨਾਲ ਕਿਸ ਤਰ੍ਹਾਂ ਦਾ ਸਲੂਕ ਕੀਤਾ ਜਾਣਾ ਚਾਹੀਦਾ ਹੈ, ਤੁਸੀਂ ਵੱਧ ਤੋਂ ਕਮੈਂਟਾਂ ਵਿੱਚ ਦੱਸ ਸਕਦੇ ਹੋ। ਇਹ ਵੀਡੀਓ ਜੋ ਕਿ ਬਹੁਤ ਹੀ ਭਿਆਨਕ ਰੂਪ ਵਿੱਚ ਇੱਕ ਅਫਸਰ ਇੱਕ ਆਦਮੀ ਨੂੰ ਕੁੱਟਦਾ ਹੈ ਨਜ਼ਰ ਆ ਰਿਹਾ ਹੈ, ਤੁਸੀਂ ਦੇਖ ਸਕਦੇ ਹੋ। ਇਹ ਆਦਮੀ ਕੋਈ ਆਮ ਆਦਮੀ ਨਹੀਂ, ਇੱਕ ਸੀਨੀਅਰ ਪੱਤਰਕਾਰ ਹੈ। ਜੇ ਇੱਕ ਪੁਲਿਸ ਅਫਸਰ ਇੱਕ ਆਮ ਆਦਮੀ ਨਾਲ ਇਸ ਤਰ੍ਹਾਂ ਸਲੂਕ ਕਰ ਸਕਦਾ ਤੇ ਹੋਰ ਕੀ ਜਨਤਾ ਨਾਲ ਕੀ ਹੋਵੇਗਾ। Texla tv Live ਤੋਂ ਡਾਕਟਰ ਲਖਨ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਤੇ ਬੈਠਾ ਸੀ ਤੇ ਮੈਨੂੰ ਥੋੜਾ ਜਿਹਾ ਕੋਈ ਪ੍ਰੋਬਲਮ ਮਹਿਸੂਸ ਹੋਈ। ਮੈਂ ਹੋਟਲ 'ਚ ਗਿਆ, ਵਾਸ਼ਰੂਮ ਗਿਆ ਹੋਟਲ 'ਚ, ਤੇ ਉੱਥੇ ਹੋਟਲ 'ਚ ਜਦ ਨੂੰ ਕੋਈ ਖੜਾ ਨਹੀਂ ਸੀ ਹੈਗਾ ਰਿਸੈਪਸ਼ਨ ਤੇ। ਜਦੋਂ ਮੈਂ ਹੋਟਲ ਦੇ ਵਾਸ਼ਰੂਮ 'ਚੋਂ ਬਾਹਰ ਆਇਆ ਵਾ, ਉੱਥੇ ਦੋ ਮੁਲਾਜ਼ਮ ਖੜੇ ਸੀ ਜਿਹੜੇ ਆਪਣੇ ਆਪ ਨੂੰ ਮੁਲਾਜ਼ਮ ਕਹਿੰਦੇ। ਇੱਕ ਨੇ ਵਰਦੀ ਪਾਈ ਸੀ ਸਬ ਇੰਸਪੈਕਟਰ ਦੀ ਤੇ ਇੱਕ ਸਿਵਲ ਦੇ ਵਿੱਚ ਸੀ। ਤੇ ਮੈਂ ਮੈਨੂੰ ਸ਼ੱਕ ਜਿਹਾ ਆਇਆ ਤਾਂ ਮੈਂ ਪੁੱਛਿਆ ਵੀ ਅਹ ਭਾਜੀ ਤੁਸੀਂ ਕਿਹਨੂੰ ਮਿਲਣਾ, ਕਿਉਂਕਿ ਰਿਸੈਪਸ਼ਨ ਦੇ ਉੱਤੇ ਹੁਣ ਕੋਈ ਨਹੀਂ ਹੈਗਾ ਉਸ ਟਾਈਮ। ਤੇ ਗੱਲਾਂ ਬਾਤਾਂ ਕੀਤੀਆਂ ਇਹਨਾਂ ਨੇ ਮੇਰੇ ਨਾਲ, ਮੈਂ ਵੀ ਕਿਤੇ ਪੁੱਛਿਆ ਬੰਦਾ ਤੇ ਕਹਿੰਦਾ ਤੂੰ ਕੌਣ ਹੈ, ਬਾਰ ਬਾਰ ਉਹਨੂੰ ਪੁੱਛਦਾ ਪਿਆ। ਮੈਂ ਕਿਹਾ ਮੈਂ ਤਾਂ ਲਾਗੇ ਮੇਰੀ ਸ਼ੋਪ ਆ, ਨਾਲ ਮੈਂ ਰਿਪੋਰਟਰ ਆ, ਪੱਤਰਕਾਰ ਆ। ਤੇ ਬਸ ਇਸੇ ਗੱਲ ਦੇ ਉੱਤੇ ਇਹਨੂੰ ਖਿਝ ਕੀਤੀ ਜਾਵੇ। ਤੇ ਜਿੱਥੋਂ ਮੈਨੂੰ ਸ਼ੱਕ ਪਿਆ ਵੀ ਕੋਈ ਦਾ ਲੇਡੀਜ਼ ਇਹਨਾਂ ਨਾਲ ਆਈਆਂ ਨੇ, ਜਿਹੜੀਆਂ ਵੀਡੀਓ ਦੀ ਫੋਟੋਜ਼ ਆਈ ਆ ਉਹਦੇ ਵਿੱਚੋਂ ਵੀ ਬਾਹਰ ਨਿਕਲਦੀਆਂ ਦਿਖਾਈ ਦਿੱਤੀਆਂ ਨੇ। ਹੁਣ ਇਹ ਨਹੀਂ ਪਤਾ ਵੀ ਇਹ ਲੈ ਗਿਆ, ਇਹ ਕੌਣ ਲੈ ਗਿਆ, ਇਹ ਹੁਣ ਪੁਲਿਸ ਜਾਂਚ ਦਾ ਵਿਸ਼ਾ ਵਾ, ਉਹ ਪੁਲਿਸ ਜਾਂਚ ਕਰੇਗੀ। ਤੇ ਇਹ ਮੈਨੂੰ ਬਾਅਦ 'ਚ ਜਦੋਂ ਹੋਏ ਗੱਲਬਾਤ, ਉਹਨੇ ਕਿਹਾ ਸਿਵਲ ਵਰਦੀ 'ਚ ਮੁੰਡਾ ਆਪਣੇ ਆਪ ਨੂੰ ਸਬ ਇੰਸਪੈਕਟਰ ਦੱਸਦਾ ਸੀ ਤੇ ਉਹ ਬਾਹਰੋਂ ਲੈ ਆਇਆ ਧੂ ਕੇ, ਕਹਿੰਦਾ ਵੀ ਇਹਨੂੰ ਬਾਹਰ ਲਿਆ, ਨਹੀਂ ਕੁੱਟਮਾਰ ਕਰਨੀ। ਇਹਨਾਂ ਜਾ ਕੇ ਮੈਨੂੰ ਉੱਥੇ ਬਾਹਰ ਕਾਫੀ ਬੁਰੀ ਤਰ੍ਹਾਂ ਕੁੱਟਮਾਰ ਮੇਰੀ ਕੀਤੀ ਇਹਨਾਂ ਨੇ। ਤੇ ਜਿਹੜਾ ਸਿਵਲ ਦੇ ਵਿੱਚ ਆਪਣੇ ਆਪ ਨੂੰ ਸਬ ਇੰਸਪੈਕਟਰ ਦੱਸਦਾ, ਉਹਨੇ ਕੋਈ ਤੇਜ਼ ਧਾਰ ਚੀਜ਼ ਜਿਹੜੀ ਮੇਰੇ ਮੱਥੇ ਤੇ ਮਾਰੀ ਆ। ਬਸ ਉਹ ਮੇਰੇ ਮੱਥੇ ਤੇ ਵੱਜਣ ਦੀ ਦੇਰ ਹੋਈ ਤੇ ਮੈਂ ਉੱਥੇ ਬੇਹੋਸ਼ ਹੋ ਗਿਆ। ਜਿਹਦੇ ਕੁਝ ਦੇਰ ਬਾਅਦ ਜਦੋਂ ਹਫੜਾ ਦਫੜੀ ਮਚੀ ਆ, ਮੇਰੇ ਕੋਈ ਸਾਥੀ ਨਜ਼ਦੀਕੀ ਸੀ ਜਿਹੜੇ, ਉਹ ਮੈਨੂੰ ਉਹਨਾਂ ਨੇ ਸਿਵਲ ਹਸਪੀਟਲ ਪਹੁੰਚਾਇਆ ਵਾ।
ਪੁਲਿਸ ਤੋਂ ਕੀ ਮੰਗ ਕਰਦੇ?
ਪੁਲਿਸ ਕੋ ਮੈਂ ਐਸਐਸਪੀ ਸਾਹਿਬ ਕੋ, ਡੀਜੀਪੀ ਸਾਹਿਬ ਕੋਲ ਇਹੋ ਮੰਗ ਕਰਾਂਗਾ ਵੀ ਪੁਲਿਸ ਮਾੜੀ ਨਹੀਂ ਆ, ਪਰ ਪੁਲਿਸ ਦੇ ਵਿੱਚ ਜਿਹੜੀਆਂ ਇਹੋ ਜਿਹੀਆਂ ਕਾਲੀਆਂ ਭੇਡਾਂ ਨੇ, ਇਹ ਪੁਲਿਸ ਦਾ ਅਕਸ ਖਰਾਬ ਕਰਦੀਆਂ ਨੇ। ਇਹੋ ਜਿਹੇ ਬੰਦਿਆਂ ਦੇ ਪੁਲਿਸ ਦੇ ਜਿਹੜੀ ਆ ਖਰਾਬ ਕਰਦੇ ਆ, ਅਕਸ ਖਰਾਬ ਕਰਦੇ ਆ, ਇਹਨਾਂ ਤੇ ਪੂਰੀ ਨਕੇਲ ਪਾਈ ਜਾਵੇ। ਇਹਨਾਂ ਨੂੰ ਇਹੋ ਜਿਹੇ ਜਿਹੇ ਬੰਦੇ ਇਨਸਾਨ ਨਾਲ ਕੁੱਟਮਾਰ ਕਰਦੇ ਆ ਡੰਗਰਾਂ ਵਾਂਗ, ਇਹਨਾਂ ਨੂੰ ਮਹਿਕਮੇ 'ਚ ਡਿਸਮਿਸ ਕੀਤਾ ਜਾਵੇ।